ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹੁਸਨ ਧਾਲੀਵਾਲ, ਸਵਾਗਤ ਆ ਤੁਹਾਡਾ ਨਿਊ ਵੀਡੀਓ 'ਚ। ਤੇ ਅੱਜ ਆਪਾਂ ਗੱਲ ਕਰਦੇ ਆਂ ਲਿਵ ਇਨ ਤੇ ਲਿਵ ਆਊਟ ਵੀਜ਼ੇ ਬਾਰੇ। Cyprus ਦੇ ਵਿੱਚ ਹਰ ਸਾਲ ਬੜੇ ਵਰਕ ਪਰਮਿਟ ਤੇ ਆਉਂਦੇ ਆ। ਆ ਜਿਹੜਾ ਸਟੱਡੀ ਵੀਜ਼ਾ ਇਹ ਪਹਿਲਾਂ ਵੀ ਸੀਗਾ, ਪਰ ਹੁਣ ਜ਼ਿਆਦਾ ਹੀ ਇਹ ਜਿੱਦਾਂ ਜ਼ਿਆਦਾ ਹੋ ਗਿਆ ਸਟੱਡੀ ਵੀਜ਼ਾ ਫਾਊਂਡੇਸ਼ਨ ਤੋਂ ਬਾਅਦ ਚੋਂ। ਜਦੋਂ ਦਾ ਫਾਊਂਡੇਸ਼ਨ ਕੋਰਸ ਆਇਆ ਉਦੋਂ ਦਾ ਸਟੂਡੈਂਟ ਕਾਫੀ ਆਇਆ, ਪਰ ਪਹਿਲਾਂ ਆਲਮੋਸਟ ਜਿੱਦਾਂ ਜ਼ਿਆਦਾਤਰ ਹਰ ਇੱਕ ਇੱਥੇ ਵਰਕ ਪਰਮਿਟ ਤੇ ਆਉਂਦਾ। ਤੇ ਹੁਣ ਆਪਾਂ ਗੱਲ ਕਰਦੇ ਹਾਂ ਡੋਮੈਸਟਿਕ ਵੀਜ਼ੇ ਬਾਰੇ, ਲਿਵ ਇਨ ਤੇ ਲਿਵ ਆਊਟ ਬਾਰੇ। ਉਹ ਤੁਸੀਂ ਕੋਈ ਵੀ ਵੀਜ਼ੇ ਤੇ ਹੋ, ਚੱਲ ਜ਼ਿਆਦਾ ਮੈਂ ਡੋਮੈਸਟਿਕ ਵੀਜ਼ੇ ਦੀ ਗੱਲ ਕਰੂੰ, ਮੈਂ ਆਪਦੀ ਗੱਲ ਕਰਦਾ ਹੁੰਦਾ ਕਿਉਂਕਿ ਮੈਂ ਉੱਥੇ ਡੋਮੈਸਟਿਕ ਵੀਜ਼ੇ ਤੇ ਰਿਹਾ 2 ਸਾਲ Cyprus. ਤੇ ਬਾਬਿਓ ਤੁਹਾਨੂੰ ਮੈਂ ਦੱਸਾਂ, ਸਾਨੂੰ ਪਹਿਲਾਂ ਜਿਵੇਂ ਹੁਣ ਮੈਂ ਬੇਬੇ ਦੀ ਕੇਅਰ ਕਰਦਾ ਸੀ ਤੇ ਮੈਂ ਘਰ ਦੇ ਵਿੱਚ ਹੀ ਰਹਿੰਦਾ ਸੀ, ਉਹਨੂੰ ਕਹਿੰਦੇ ਆ ਲਿਵ ਇਨ ਵੀਜ਼ਾ। ਤੇ ਆਪਣਾ ਜਿਹੜਾ ਕੰਮਕਾਰ ਹੁੰਦਾ ਉਹ ਘਰ ਦੇ ਵਿੱਚ ਹੀ ਹੁੰਦਾ, ਉੱਥੇ ਹੀ ਰਿਹਾਇਸ਼ ਹੁੰਦੀ ਆ, ਖਾਣਾ ਪੀਣਾ ਉਹਨਾਂ ਦਾ ਹੁੰਦਾ ਤੇ ਉੱਥੇ ਹੀ ਰਹਿਣਾ ਹੁੰਦਾ। ਵੀਕ ਦੇ ਵਿੱਚ ਇੱਕ ਛੁੱਟੀ ਮਿਲ ਜਾਂਦੀ ਹੈ, ਕਈ ਵਾਰ ਨਹੀਂ ਮਿਲਦੀ। ਸੋ ਉਹਨੂੰ ਕਹਿੰਦੇ ਆ ਲਿਵ ਇਨ, ਉਹਨਾਂ ਦੇ ਨਾਲ ਹੀ ਰਹਿਣਾ। ਔਖਾ ਵੀ ਆ, ਸੌਖਾ ਵੀ ਆ, ਕਿਉਂਕਿ ਹਰ ਸਿੱਕੇ ਦੇ ਦੋ ਪਹਿਲੂ ਹੁੰਦੇ ਆ, ਹਨਾ। ਸੌਖਾ ਇਹ ਆ ਵੀ ਰਹਿਣ ਦੀ ਕੋਈ ਦਿੱਕਤ ਨਹੀਂ ਆਉਂਦੀ, ਕਿਤੇ ਜਾਣਾ ਨਹੀਂ ਪੈਂਦਾ, ਰੋਟੀ ਪਾਣੀ ਵਧੀਆ ਉੱਥੇ ਹੀ ਚੱਲੀ ਜਾਂਦਾ ਸਾਰਾ ਕੁਛ, ਹਨਾ, ਸਹੀ ਆ। ਔਖਾ ਇਹ ਆ ਵੀ ਫਿਰ ਟਾਈਮਿੰਗ ਨਹੀਂ ਸੈੱਟ ਬਹਿੰਦੀ। ਟਾਈਮਿੰਗ ਦਾ ਸੈੱਟ ਮਤਲਬ ਜਦੋਂ ਤੁਸੀਂ ਉੱਥੇ ਹੀ ਰਹਿੰਦੇ ਘਰੇ, ਫਿਰ ਕੋਈ ਸੌਣ ਦਾ ਟਾਈਮ ਨਹੀਂ ਹੁੰਦਾ, ਕੋਈ ਉੱਠਣ ਦਾ ਟਾਈਮ ਨਹੀਂ ਹੁੰਦਾ, ਤੇ ਉਹਦੇ 'ਚ ਬੰਦਾ ਥੱਕ ਜਿਹਾ ਜਾਂਦਾ, ਉਲਝਿਆ ਜਿਹਾ ਰਹਿੰਦਾ। ਸੋ ਇਹ ਉਹ ਥੋੜ੍ਹੀ ਜਿਹੀ ਪ੍ਰੋਬਲਮ ਆ ਜਾਂਦੀ ਆ ਜਦੋਂ ਆਪਾਂ ਲਿਵ ਇਨ 'ਚ ਜਾਂਦੇ ਹਾਂ। ਤਾਂ ਕਰਕੇ ਹੁਣ ਅੱਜ ਦੇ ਟਾਈਮ ਦੇ ਵਿੱਚ ਹਰ ਇੱਕ ਚਾਹੁੰਦਾ ਵੀ ਮੈਂ ਲਿਵ ਆਊਟ ਵੀਜ਼ੇ 'ਤੇ ਹੋਵਾਂ। ਹੁਣ ਉਹ ਕੀ ਹੁੰਦਾ, ਜਿਹਨੂੰ ਇਹ ਵੀ ਦੋ ਪ੍ਰਕਾਰ ਦਾ ਹੋਊਗਾ। ਪਹਿਲਾਂ ਮੈਂ ਤੁਹਾਨੂੰ ਦੱਸ ਦਿਆਂ, ਲਿਵ ਆਊਟ ਵੀਜ਼ਾ, ਫਿਰ ਇੱਕ ਅੱਗੇ ਜਿਹਨੂੰ ਕਹਿ ਦਿੰਦੇ ਆ, ਉਹ ਵੀ ਲਿਵ ਆਊਟ ਹੀ ਹੁੰਦਾ, ਉਹਨੂੰ ਓਪਨ ਵੀਜ਼ਾ ਵੀ ਜਾਂ ਕਹਿ ਦਿੰਦੇ ਆ। ਪਰ ਇਹਦੇ ਵਿੱਚ ਦੋ ਕੈਟਾਗਰੀਆਂ ਆ ਜਾਂਦੀਆਂ। ਨੰਬਰ 1 ਤਾਂ ਇਹ ਹੁੰਦਾ, ਮੰਨ ਕੇ ਚੱਲੋ ਤੁਸੀਂ ਕਿਸੇ ਦੀ ਕੇਅਰ ਕਰਦੇ ਹੋ ਜਾਂ ਤੁਸੀਂ ਕਿਤੇ ਕੰਮ 'ਤੇ ਲੱਗੇ ਹੋ, ਕਿਤੇ ਵੀ ਲਾ ਲਓ, ਜਿੱਦਾਂ ਸੁਪਰ ਮਾਰਕੀਟ 'ਤੇ ਲੱਗੇ ਹੋ ਜਾਂ ਕਿਤੇ ਵੀ ਲੱਗੇ ਹੋ, ਹੈ ਨਾ। ਉਹਦੇ ਵਿੱਚ ਇਹ ਹੁੰਦਾ ਬਸ ਤੁਸੀਂ ਮਾਲਕ ਦੇ ਘਰੇ ਜਾਣਾ। ਜੇ ਮੰਨ ਲਓ 8 ਵਜੇ ਗਏ, ਸ਼ਾਮ ਨੂੰ 6-7 ਵਜੇ ਤੁਸੀਂ ਵਿਹਲੇ ਹੋਏ, ਅਤੇ ਬਾਅਦ ਦੇ ਵਿੱਚ ਤੁਹਾਨੂੰ ਰੂਮ ਕਿਤੇ ਨਾਲ ਹੀ ਅੱਧੇ ਘੰਟੇ 'ਤੇ, ਘੰਟੇ 'ਤੇ, ਕਿਤੇ ਵੀ ਲਾ ਲਓ, ਉੱਥੇ ਰੂਮ ਉਹ ਦਵਾ ਦੇਣਗੇ, ਉੱਥੇ ਤੁਸੀਂ ਰਹਿਣਾ। ਉਹ ਹੁੰਦਾ ਲਿਵ ਆਊਟ। ਬਸ ਤੁਸੀਂ ਸਿਰਫ ਕੰਮ 'ਤੇ ਆਏ, ਆ ਕੇ ਉਹਦੀ ਕੇਅਰ ਕੀਤੀ, ਰੋਟੀ ਪਾਣੀ ਦਿੱਤਾ, ਆਪਦਾ ਖਾਧਾ ਪੀਤਾ ਅਤੇ ਆਪਦੀ ਸ਼ਿਫਟ ਖਤਮ ਕੀਤੀ ਅਤੇ ਆਪਦਾ ਰੂਮ 'ਚ ਜਾ ਕੇ ਪੈ ਗਏ। ਉਹ 'ਚ ਸੌਖਾ ਇਹ ਹੋ ਜਾਂਦਾ ਵੀ ਤੁਸੀਂ ਉਹਦੇ ਨਾਲ ਨਹੀਂ ਰਹਿੰਦੇ। ਹੁਣ ਜਦੋਂ ਤੁਸੀਂ ਉਹਦੇ ਨਾਲ ਰਹਿੰਦੇ ਹੋ, ਉਹ ਤੁਹਾਨੂੰ ਪਤਾ ਫਿਰ ਇਹ ਥੋੜ੍ਹਾ ਜਿਹਾ ਤੰਗ ਵੀ ਕਰਦੇ ਨੇ, ਫਿਰ ਟਾਈਮ ਦਾ ਕੋਈ ਪਤਾ ਨਹੀਂ, 11 ਘੰਟੇ ਲੱਗਣ, 12 ਘੰਟੇ ਲੱਗਣ, ਉਹ 'ਚ ਇੱਕ ਐਂ ਹੁੰਦਾ ਵੀ ਮੈਂ ਵਾਪਿਸ ਜਾਣਾ ਆਪਦਾ, ਹੈ ਨਾ, ਰੂਮ ਦੇ ਵਿੱਚ ਜਾਣਾ। ਅਤੇ ਨੰਬਰ 2 'ਤੇ ਇੱਕ ਉਹ ਆ ਜਾਂਦਾ ਜਿਹਦੇ ਵਿੱਚ ਜਿੱਦਾਂ ਤੁਸੀਂ ਓਨਰ ਲੱਭਣਾ ਤੇ ਓਨਰ ਲੱਭ ਕੇ ਤੁਸੀਂ ਬਸ ਆਪਦਾ ਵੀਜ਼ਾ ਲਵਾਉਣਾ ਤੇ ਵੀਜ਼ਾ ਲਵਾ ਕੇ ਕੰਮ ਜਿੱਥੇ ਮਰਜ਼ੀ ਕਰੀ ਜਾਇਓ। ਉਹਦੇ ਵਿੱਚ ਇਹ ਹੁੰਦਾ, ਜੇ ਮੰਨ ਲਓ ਤੁਹਾਨੂੰ ਕਈ ਮਾਲਕ ਇਹ ਕਹਿ ਦਿੰਦੇ ਆ ਵੀ ਭਾਈ ਤੂੰ ਮੇਰੇ ਕੋਲੇ ਵੀਕ ਦੇ ਵਿੱਚ ਇੱਕ ਵਾਰੀ ਆ ਕੇ ਮੇਰੇ ਘਰ ਦੀ ਕਲੀਨਿੰਗ ਕਰ ਜਿਆ ਕਰ ਜਾਂ ਮਾੜਾ ਮੋਟਾ ਜਿੱਦਾਂ ਗਾਰਡਨ ਦਾ ਕੰਮ ਕਰ ਜਿਆ ਕਰ, ਉਹ ਤੋਂ ਬਾਅਦ 'ਚ ਤੂੰ ਆਪਦਾ ਜਿੱਥੇ ਮਰਜ਼ੀ ਰਹਿ ਤੇ ਆਪਦੀ ਤੂੰ ਇੰਸ਼ੋਰੈਂਸ ਪੇ ਕਰਨੀ ਆ, ਆਪਦਾ ਤੂੰ ਰੂਮ ਰੈਂਟ, ਤੇਰਾ ਰੋਟੀ ਪਾਣੀ ਸਾਰਾ ਕੁਛ A to Z ਜੋ ਵੀ ਹੈ ਤੇਰਾ ਆਪਦਾ, ਤੂੰ ਆਪਦਾ ਜਿੱਥੇ ਮਰਜ਼ੀ ਰਹਿ, ਹੈ ਨਾ। ਇੱਕ ਚੀਜ਼ ਇਹ ਹੋ ਜਾਂਦੀ ਆ, ਪਰ ਉਹ 'ਚ ਕਿਤੇ ਨਾ ਕਿਤੇ ਆਪਾਂ ਨੂੰ ਪ੍ਰੋਬਲਮ ਵੀ ਆ ਸਕਦੀ ਆ। ਮੰਨ ਕੇ ਚੱਲੋ ਤੁਹਾਡਾ ਜਿੱਦਾਂ ਡੋਮੈਸਟਿਕ ਦਾ ਵੀਜ਼ਾ ਲਵਾ ਤਾ ਉਹਨਾਂ ਨੇ, ਹੈ ਨਾ, ਬੁੜੇ ਨੇ ਆਪਦੇ ਨਾਂ 'ਤੇ ਲਵਾ ਤਾ, ਤੁਸੀਂ ਕੰਮ ਕਿਤੇ ਸੁਪਰ ਮਾਰਕੀਟ ਜਾਂ ਰੈਸਟੋਰੈਂਟ 'ਤੇ ਕਰੀ ਜਾਂਦੇ ਹੋ, ਉੱਥੇ ਉਹ ਪੁੱਛ ਸਕਦੇ ਆ ਵੀ ਤੁਸੀਂ ਇੱਦਾਂ ਕਿੱਦਾਂ ਤੁਰੇ ਫਿਰਦੇ ਹੋ ਇੱਥੇ, ਹੈ ਨਾ, ਜਾਂ ਕੋਈ ਤੁਹਾਡਾ ਵੀਜ਼ਾ ਕਿਤੇ ਹੋਰ ਦਾ ਕਿਤੇ ਤੁਰੇ ਫਿਰਦੇ ਹੋ ਵੀ ਇੱਥੇ ਕੰਮ ਕਿਵੇਂ ਕਰੀ ਜਾਂਦੇ ਹੋ। ਉਹ ਚੀਜ਼ਾਂ ਦੀ ਥੋੜ੍ਹੀ ਜਿਹੀ ਪ੍ਰੋਬਲਮ ਜ਼ਰੂਰ ਆਉਂਦੀ ਆ। ਸੋ ਪਰ ਅੱਜ ਦੇ ਟਾਈਮ ਦੇ ਵਿੱਚ ਹਰ ਇੱਕ ਚਾਹੁੰਦਾ ਵੀ ਮੈਂ ਆਰਾਮ ਨਾਲ ਰਹਾਂ, ਆਜ਼ਾਦੀ ਨਾਲ ਰਹਾਂ, ਹੈ ਨਾ। ਤਾਂ ਕਰਕੇ ਉਹ ਆਪਦਾ ਵੱਖਰਾ ਰੂਮ ਲੈ ਕੇ ਆਪਦਾ ਵੱਖਰਾ ਕਿਤੇ ਕੰਮ ਕੁੰਮ ਦੇਖਦੇ ਆ ਅਤੇ ਇੱਦਾਂ ਰਹਿੰਦੇ ਆ। ਕੁਛ ਕੁ ਹੈਗੇ ਵੀ ਆ ਜਿਹੜੇ ਹਜੇ ਵੀ, ਹੈ ਨਾ, ਲਿਵ ਇਨ 'ਚ ਰਹਿੰਦੇ ਆ, ਕਰੀ ਵੀ ਜਾਂਦੇ ਆ, ਕਈ ਆਈ ਜਾਂਦੇ ਆ, ਹੈ ਨਾ। ਪਰ ਜ਼ਿਆਦਾਤਰ ਹਰ ਇੱਕ ਬੰਦਾ ਪ੍ਰੈਫਰ ਕਰਦਾ ਵੀ ਮੈਂ ਲਿਵ ਆਊਟ 'ਚ ਰਹਾਂ, ਉਹ 'ਚ ਥੋੜ੍ਹੀ ਜਿਹੀ ਆਜ਼ਾਦੀ ਆ, ਥੋੜ੍ਹਾ ਜਿਹਾ ਸਕੂਨ ਹੈਗਾ ਗਾ। ਸੋ ਇਹ ਸੀ ਅੱਜ ਦੀ ਆਪਣੀ ਵੀਡੀਓ। ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਬਾਕੀ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜਿਹੜੇ ਨਵੇਂ ਆ, ਬੈਲ ਆਈਕਨ 'ਤੇ ਕਰ ਦਿਓ ਕਲਿੱਕ ਤਾਂ ਕਿ ਨਵੇਂ ਨਵੇਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਅੱਗੇ ਆ ਸਕੇ। ਸੋ ਜਲਦੀ ਮਿਲਦੇ ਆ ਇੱਕ ਹੋਰ ਸੋਹਣਾ ਜਿਹਾ ਟੌਪਿਕ ਲੈ ਕੇ। Thank you so much, bye, take care.